ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ ਭਲਾ ਹਜੇ ਸਵਾ ਸਾਲ ਦਾ ਸਮਾਂ ਬਚਿਆ ਏ, ਪਰ ਇਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਅੰਦਰ ਕਾਟੋ ਕਲੇਸ਼ ਸ਼ੁਰੂ ਹੋ ਗਿਆ ਏ। ਇਹ ਕਾਟੋ ਕਲੇਸ਼ ਪਾਰਟੀ ਦੇ ਅੰਦਰ ਨਹੀਂ, ਸਗੋਂ ਸੋਸ਼ਲ ਮੀਡੀਆ ਦੇ ਉੱਪਰ ਵੀ ਨਜ਼ਰ ਆ ਰਿਹਾ ਹੈ। ਇਹ ਕਾਟੋ ਕਲੇਸ਼ ਕਮਰਿਆਂ ਦੇ ਅੰਦਰ ਨਹੀਂ ਜਾਂ ਫਿਰ ਦਫ਼ਤਰਾਂ ਦੇ ਅੰਦਰ ਨਹੀਂ, ਇਹ ਤਾਂ ਹੁਣ ਫੇਸਬੁੱਕ ਦੇ ਉੱਪਰ ਨਜ਼ਰ ਆ ਰਿਹਾ ਹੈ। ਕਿਵੇਂ ਆਮ ਆਦਮੀ ਪਾਰਟੀ ਦੇ ਦੋ ਵੱਡੇ ਆਗੂ ਤੇ ਇੱਕ ਐਮਐਲਏ ਇੱਕ ਦੂਜੇ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਹੀ ਚੁੰਡੀਆਂ ਵੱਢਦੇ ਹੋਏ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਹਾਨੂੰ ਦੱਸ ਦਿੰਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਖਾਸਮ ਖਾਸ ਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਜੋ ਹੁਣ ਬਣ ਜਾ ਰਹੇ ਨੇ ਜਾਂ ਬਣ ਚੁੱਕੇ ਨੇ, ਸਾਬਕਾ ਪੱਤਰਕਾਰ ਤੇ ਮੁੱਖ ਮੰਤਰੀ ਦੇ ਸਾਬਕਾ ਮੀਡੀਆ ਐਡਵਾਈਜ਼ਰ Baltej Panu ਹੋਰਾਂ ਦਾ, ਜੋ ਪਟਿਆਲੇ ਤੋਂ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਅਜੀਤਪਾਲ ਕੋਹਲੀ ਦੇ ਨਾਲ ਪੇਚਾ ਪੈ ਗਿਆ ਹੈ। ਇਹ ਪੇਚਾ ਸੋਸ਼ਲ ਮੀਡੀਆ ਦੇ ਉੱਪਰ ਸਾਫ਼ ਨਜ਼ਰ ਆ ਰਿਹਾ ਹੈ। ਤਾਂ ਇਹ ਪੇਚੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਇਹ ਪੇਚਾ ਫਸਿਆ ਕਿਉਂ ਹੈ, ਇਸ ਦੇ ਬਾਬਤ ਆਪਾਂ ਵਿਸਤਾਰ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਦੱਸਦੇ ਹਾਂ ਕਿ ਪਟਿਆਲੇ ਦੇ ਵਿੱਚ ਇੱਕ ਪੱਤਰਕਾਰ ਜੋ ਐਮਐਲਏ ਸਾਹਿਬਾਨ ਦੇ ਉੱਪਰ ਇਲਜ਼ਾਮ ਲਗਾਉਂਦਾ ਹੈ, ਜੋ ਐਮਐਲਏ ਨੇ ਅਜੀਤ ਕੋਹਲੀ ਜੀ ਪਟਿਆਲੇ ਤੋਂ ਆਉਂਦੇ ਨੇ, ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਹਰਾਇਆ ਸੀ, ਉਹਨਾਂ ਦੇ ਉੱਪਰ ਇਲਜ਼ਾਮ ਲਗਾਉਂਦਾ ਹੈ ਤੰਗ ਪਰੇਸ਼ਾਨ ਕਰਨ ਦੇ, ਤੇ ਗੱਲ ਹੁੰਦੀ ਹੈ ਕਿ ਮੈਂ ਖੁਦਕੁਸ਼ੀ ਵੀ ਕਰ ਲਵਾਂਗਾ ਜਾਂ ਮਜਬੂਰ ਹੋ ਰਿਹਾ, ਇਹ ਪੂਰੀ ਉਹਨਾਂ ਦੀ ਇਬਾਰਤ ਹੁੰਦੀ ਆ। ਜਿਸ ਪੱਤਰਕਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ, ਉਸ ਪੱਤਰਕਾਰ ਨੂੰ ਮਿਲਣ ਦੇ ਲਈ Baltej Panu ਪਹੁੰਚ ਜਾਂਦੇ ਨੇ। ਤਾਂ ਉਹ ਇਸ ਦੀ ਇੱਕ ਜੋ ਮੁਲਾਕਾਤ ਦੀ ਤਸਵੀਰ ਉਸ ਨੂੰ ਵੀ ਸੋਸ਼ਲ ਮੀਡੀਆ ਦੇ ਉੱਪਰ ਸਾਂਝਾ ਕਰਦੇ ਨੇ ਤੇ ਕੁਝ ਸਤਰਾਂ ਵੀ ਉਹ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਲਿਖਦੇ ਨੇ। ਪਟਿਆਲਾ ਤੋਂ ਪੱਤਰਕਾਰ ਕੰਵਰਦੀਪ ਸਿੰਘ ਬੇਦੀ ਦੇ ਨਾਲ ਅੱਜ ਉਹਨਾਂ ਦੇ ਘਰ ਮੁਲਾਕਾਤ ਕੀਤੀ। ਪੱਤਰਕਾਰ ਭਾਈਚਾਰਾ ਮੇਰਾ ਪੁਰਾਣਾ ਸਾਥੀ ਹੈ ਅਤੇ ਇਹਨਾਂ ਸਭ ਦੇ ਨਾਲ ਅੱਜ ਵੀ ਮੇਰੇ ਪਰਿਵਾਰ ਵਾਂਗ ਸੰਬੰਧ ਨੇ। ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ, ਬੇਦੀ ਸਾਹਿਬ ਲੱਗੇ ਰਹੋ, ਇਹ Baltej Panu ਪੋਸਟ ਪਾਉਂਦੇ ਨੇ। ਪਰ ਜਿਸ ਪੱਤਰਕਾਰ ਦੇ ਨਾਲ ਇਹ ਪੋਸਟ ਪਾਉਂਦੇ ਨੇ, ਉਸੇ ਪੱਤਰਕਾਰ ਦੇ ਨਾਲ ਕੋਈ ਸਮਾਂ ਬਾਅਦ ਜੋ ਆਮ ਆਦਮੀ ਪਾਰਟੀ ਦੇ ਪਟਿਆਲੇ ਤੋਂ ਵਿਧਾਇਕ ਨੇ, ਉਹ ਵੀ ਪੋਸਟ ਪਾ ਦਿੰਦੇ ਨੇ। ਉਹ ਇਹ ਪੋਸਟ ਪਾ ਕੇ ਜਾਂ ਉਹ ਆਪਣੀ ਮੁਲਾਕਾਤ ਦੀਆਂ ਤਸਵੀਰਾਂ ਸਾਂਝੀਆਂ ਕਰਕੇ ਲਿਖਦੇ ਨੇ, ਬੇਦੀ ਪਰਿਵਾਰ ਸਾਡਾ ਪਰਿਵਾਰ ਹੈ, ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ। ਇਹ ਅਜੀਤਪਾਲ ਕੋਹਲੀ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਲਿਖਦੇ ਨੇ। ਜਿਸ ਪੱਤਰਕਾਰ ਦੇ ਨਾਲ Baltej Panu ਹੋਰਾਂ ਤਸਵੀਰ ਸਾਂਝੀ ਕੀਤੀ ਸੀ, ਉਸੇ ਪੱਤਰਕਾਰ ਦੇ ਨਾਲ ਬਰਗਰ ਖਾਂਦਿਆਂ ਹੋਇਆਂ ਤੇ ਇੱਕ ਜੱਫੀ ਦੀ ਤਸਵੀਰ ਉਹ ਸਾਂਝੀ ਕਰਦੇ ਨੇ। ਪਰ ਇਹ ਤਸਵੀਰ ਆਉਣ ਤੋਂ ਬਾਅਦ ਜਾਂ ਇਹ ਪੋਸਟ ਆਉਣ ਤੋਂ ਬਾਅਦ ਦੁਬਾਰਾ ਫਿਰ Baltej Panu ਹੋਰਾਂ ਦੀ ਇੱਕ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਆਉਂਦੀ ਆ। ਉਹ ਲਿਖਦੇ ਨੇ, ਠਰਮਾ ਤੇ ਨੈਤਿਕਤਾ ਮੈਂ ਆਪਣੇ ਮਾਪਿਆਂ ਤੇ ਅਧਿਆਪਕਾਂ ਦੇ ਕੋਲੋਂ ਅਤੇ ਸਮੇਂ-ਸਮੇਂ ਤੇ ਜ਼ਿੰਦਗੀ ਦੇ ਵਿੱਚ ਆਈਆਂ ਮੁਸੀਬਤਾਂ ਤੋਂ ਸਿੱਖਿਆ ਏ।
ਹਰ ਗੱਲ ਦਾ ਜਵਾਬ ਨਾ ਦੇਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਛੋਟਿਆ। ਜਿਸ ਦਿਨ ਮੁੱਠੀ ਖੁੱਲ ਗਈ, ਗੱਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਪਾਰਕਿੰਗ ਵਾਲੀ ਘਟਨਾ ਤੋਂ ਸ਼ੁਰੂ ਕਰਕੇ ਕਿੱਥੋਂ ਤੱਕ ਲਿਆਵਾਂਗਾ, ਇਹ ਕੋਈ ਨਹੀਂ ਜਾਣਦਾ ਸਿਵਾਏ ਮੇਰੇ। ਬੀਤੇ ਸਮੇਂ ਦੇ ਪੋਤੜਿਆਂ ਦੇ ਵਿੱਚ ਇੰਨੀ ਕੁ ਸੜਿਆਂਦ ਹੈ ਕਿ ਇਸ ਬੋ ਨਾਲ ਸਾਹ ਲੈਣਾ ਵੀ ਔਖਾ ਹੋ ਜਾਵੇਗਾ। ਕਾਵਾਂ ਦੇ ਆਖੇ ਕਦੇ ਢੱਗੇ ਨਹੀਂ ਮਰਦੇ ਛੋਟਿਆ। ਇਹੀ ਗੱਲ ਬਲਤੇਜ ਪੰਨੂ ਦੁਬਾਰਾ ਲਿਖਦੇ ਨੇ। ਪਰ ਇਸ ਦੇ ਨਾਲ ਜੋ ਬਲਤੇਜ ਪੰਨੂ ਹੋਰਾਂ ਦੇ ਸਪੁੱਤਰ ਨੇ ਜਸ ਪੰਨੂ, ਉਹਨਾਂ ਦੇ ਵੱਲੋਂ ਵੀ ਆਪਣੇ ਫੇਸਬੁੱਕ ਅਕਾਊਂਟ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਆ। ਉਹ ਲਿਖਦੇ ਨੇ, ਛੋਟੂ ਸਾਨੂੰ ਸਵਰਗੀਏ ਸਰਦਾਰ ਟੌਹੜਾ ਨਾ ਸਮਝ ਬੈਠੀਂ, ਸਾਡੇ ਨਾਲ ਮੱਥਾ ਲਾਉਣ ਤੋਂ ਪਹਿਲਾਂ ਸਾਡੇ ਬਾਰੇ ਜਾਣਕਾਰੀ ਲੈ ਲਾ। ਸਾਡਾ ਟੱਬਰ ਆ ਉਹ ਜਿਹੜਾ ਤੇਰੇ ਪੁਰਾਣੇ ਕਰੀਬੀ ਬਿਕਰਮ ਤੋਂ ਨਹੀਂ ਡਰਿਆ, ਉਹ ਵੀ ਉਹਦੀ ਪੂਰੀ ਦਹਿਸ਼ਤ 'ਚ, ਇਸ ਕਰਕੇ ਚੁੱਪ ਹੀ ਭਲੀ ਆ। ਤੇ ਜੇ ਇਸ ਵਾਰ ਜਵਾਬ ਦੇਣਾ ਹੋਇਆ ਨਾ ਤਾਂ ਕਾਪੀ ਮਾਰਨ ਦੀ ਥਾਂ ਆਪ ਲਿਖੀਂ, ਕਿਉਂਕਿ ਹਿੱਕ 'ਚ ਵੱਜਣ ਵਾਲਾ ਦਮ ਤੇਰੇ ਦੇ ਵਿੱਚ ਹੈ ਨਹੀਂ। ਇਹ ਉਹਨਾਂ ਦੇ ਸਪੁੱਤਰ ਲਿਖਦੇ ਨੇ। ਇਸ ਪੂਰੀ ਪੋਸਟ ਤੋਂ ਬਾਅਦ ਹਜੇ ਅਜੀਤਪਾਲ ਕੋਹਲੀ ਦੀ ਕੋਈ ਵੀ ਪੋਸਟ ਸਾਹਮਣੇ ਨਹੀਂ ਆਈ। ਇਸ ਤੋਂ ਨਜ਼ਰ ਆ ਰਿਹਾ ਹੈ ਕਿ ਕਿਵੇਂ ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਖਾਸਮ ਖਾਸ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸਮੇਂ ਪਟਿਆਲਾ ਵਿੱਚ ਚਰਚਾ ਖੂਬ ਹੋ ਰਹੀ ਹੈ। ਜੋ ਉੱਥੇ ਦੇ ਲੋਕ ਨੇ ਜਾਂ ਸਾਡੇ ਜੋ ਸੂਤਰ ਨੇ, ਉਹ ਕਹਿ ਰਹੇ ਨੇ ਕਿ ਜਨਾਬ ਇਹ ਲੜਾਈ ਪਟਿਆਲਾ ਵਿਧਾਨ ਸਭਾ ਸੀਟ ਨੂੰ ਲੈ ਕੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪਟਿਆਲਾ ਦੇ ਲਈ ਟਿਕਟ ਕਿਸ ਨੂੰ ਮਿਲਦੀ ਆ, ਉਸ ਦੀ ਲੜਾਈ ਇਹ ਸ਼ੁਰੂ ਹੋ ਚੁੱਕੀ ਆ। ਇਹ ਲੜਾਈ ਕਹਿੰਦੇ ਹੁੰਦੀ ਨਹੀਂ, ਚਲੋ ਹੁਣ ਤਾਂ ਇਹ ਉਜਾਗਰ ਹੋ ਚੁੱਕੀ ਆ। ਇਹ ਕਾਫੀ ਸਮੇਂ ਤੋਂ ਜੋ ਕਹਿੰਦੇ ਆ ਕੋਲਡ ਵਾਰ ਚੱਲ ਰਹੀ ਸੀ, ਇੱਕ ਠੰਡੀ ਜੰਗ ਚੱਲ ਰਹੀ ਸੀ, ਤੇ ਹੁਣ ਸੋਸ਼ਲ ਮੀਡੀਆ ਦੇ ਉੱਪਰ ਨਜ਼ਰ ਆ ਰਹੀ ਆ। ਇਸ ਲੜਾਈ ਦੇ ਵਿੱਚ ਨਾ ਹੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨਜ਼ਰ ਆ ਰਹੇ ਨੇ, ਨਾ ਹੀ ਆਮ ਆਦਮੀ ਪਾਰਟੀ ਦਿੱਲੀ ਵਾਲੇ। ਹੁਣ ਅੰਦਰ ਖਾਤੇ ਕੌਣ ਕਿਸ ਦੇ ਨਾਲ ਆ, ਇਹ ਤਾਂ ਸ਼ਾਇਦ ਬਲਤੇਜ ਪੰਨੂ ਦੱਸ ਸਕਦੇ ਨੇ ਜਾਂ ਫਿਰ ਅਜੀਤਪਾਲ ਕੋਹਲੀ ਦੱਸ ਸਕਦੇ ਨੇ। ਪਰ ਇਸ ਸਮੇਂ ਆਮ ਆਦਮੀ ਪਾਰਟੀ ਦੇ ਅੰਦਰ ਪਟਿਆਲਾ ਦੀ ਵਿਧਾਨ ਸਭਾ ਸੀਟ ਨੂੰ ਲੈ ਕੇ ਦੋਵੇਂ ਆਗੂ, ਇੱਕ ਤਾਂ ਭਾਈ ਉੱਥੇ ਐਮਐਲਏ ਹੈਗੇ ਤੇ ਦੂਸਰਾ ਆਪਣੀ ਦਾਅਵੇਦਾਰੀ ਪੇਸ਼ ਕਰ ਰਿਹਾ ਹੈ। ਇਹ ਲੜਾਈ ਕੀ ਇੱਕ ਪੱਤਰਕਾਰ ਨੂੰ ਲੈ ਕੇ ਹੀ ਸ਼ੁਰੂ ਹੋਈ ਆ ਜਾਂ ਇਹ ਮਾਮਲਾ ਕੋਈ ਹੋਰ ਆ, ਇਹ ਖੁਦ ਬਲਤੇਜ ਪੰਨੂ ਦੱਸ ਸਕਦੇ ਨੇ ਜਾਂ ਫਿਰ ਅਜੀਤਪਾਲ ਕੋਹਲੀ ਦੱਸ ਸਕਦੇ ਨੇ। ਪਰ ਇਸ ਸਮੇਂ ਪਟਿਆਲਾ ਦੇ ਵਿੱਚ ਖੂਬ ਚਰਚਾ ਹੈ ਕਿ ਜਨਾਬ ਇਹ ਲੜਾਈ ਸਤਾਈ ਦੇ ਲਈ ਆ, ਐਮਐਲਏ ਦੀ ਟਿਕਟ ਦੇ ਲਈ ਹੈ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਕੌਣ ਹੋਵੇਗਾ। ਅਸੀਂ ਇੰਤਜ਼ਾਰ ਕਰਾਂਗੇ ਕਿ ਇਸ ਪੂਰੇ ਮਾਮਲੇ ਦੇ ਉੱਪਰ ਬਲਤੇਜ ਸਿੰਘ ਪੰਨੂ ਹੋਰਾਂ ਦਾ ਕੀ ਕੁਝ ਕਹਿਣਾ ਹੋਵੇਗਾ ਤੇ ਇਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਵਿੱਚ ਅਜੀਤਪਾਲ ਕੋਹਲੀ, ਮੁੱਖ ਮੰਤਰੀ ਭਗਵੰਤ ਮਾਨ ਜਾਂ ਫਿਰ ਆਮ ਆਦਮੀ ਪਾਰਟੀ ਦਾ ਕੋਈ ਬਿਆਨ ਆਉਂਦਾ ਏ ਤਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ, ਕਿਉਂਕਿ ਅਗਲੀ ਜਾਣਕਾਰੀ ਜ਼ਰੂਰੀ ਹੁੰਦੀ ਹੈ ਕਿਸੇ ਵੀ ਮਾਮਲੇ ਦੇ ਵਿੱਚ। ਧੰਨਵਾਦ।